Sarbjit sangrurvi ਦੀ ਰਚਨਾ। ਕਰਦੇ ਰਹੇ ਜਿਸ ਨੂੰ ਦਿਲੋਂ ਮੁਹੱਬਤ ਸੰਗਰੂਰਵੀ, ਕਰਦੇ ਰਹੇ ਜਿਸ ਨੂੰ, ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ ਜਿਸ ਨੂੰ ਦਿਲੋਂ ਮੁਹੱਬਤ ਸੰਗਰੂਰਵੀ, ਚਾਹੁੰਦੇ ਰਹੇ ਜਿਸ ਨੂੰ ਦਿਲੋਂ ਸੰਗਰੂਰਵੀ, ਉਸ ਵਿਰੁੱਧ ਚਾਹ ਕੇ ਵੀ ਸਾਥੋਂ, ਉਸ ਵਿਰੁੱਧ ਚਾਹ ਕੇ ਵੀ ਸਾਥੋਂ ਕਦੇ ਬਗਾਵਤ ਨਹੀਂ ਹੁੰਦੀ, ਬਗਾਵਤ ਨਹੀਂ ਹੁੰਦੀ। ਨਾ ਮਿਲਣ ਜਦ ਤੱਕ ਨਜ਼ਰਾਂ ਨਾਲ ਨਜ਼ਰਾਂ, ਮਨਜ਼ੂਰ ਸਾਡੀ ਇਬਾਦਤ ਨਹੀਂ ਹੁੰਦੀ।